ਕੁਰਪਤੀ ਤਾਂ ਇਹ ਕਿਤਾ ਹੋਇਆ ਹਾਸ ਮੈਂ ਜਾ ਰਿਹਾ ਸੀ ਇਹ ਤੋਂ ਸਮਾਨ ਲੈ ਕੇ ਰੰਗ ਲੈ ਰੰਗ ਦੀ ਸ਼ੀਸ਼ੀ ਲੈ ਕੇ ਜਾ ਰਿਹਾ ਸੀ ਇੱਕ ਕਮੀ ਤੋਰ ਲੈ ਕੇ ਗਨੇ ਤੇ ਲੱਗ ਚਲੋ ਹੁਣ ਠੀਕ ਹੈ ਸਾਰਾ ਕੁਝ ਹੁਣ ਠੀਕ ਹੈ ਜੀ ਮੈਂ ਮੈਂ ਤਾਂ ਗਮਾ ਕਮਾ ਦੇ ਜੀ ਕਿੰਨਾ ਮੇਰਾ ਫੋਟ ਹੀ ਆਦਾ ਕੱਟੇ ਜਾਣਾ ਚਲੋ ਬਚਾ ਹੋ ਗਿਆ ਤੁਹਾਡਾ ਤੇ ਕਿਹੜਾ ਪਿੰਡ ਆਪਣਾ ਬਰਾਬਰ ਟ੍ਰੌਂਪਰ ਆ ਜੀ ਾਰੇ ਡਾਕਟਰ ਮਨਦੀਪ ਆਇਆ ਕਿ ਤੁਸੀਂ ਇਲਾਜ ਨਹੀਂ ਸਾਨੂੰ ਕਾਲ ਆਈ ਸੀਗੀ ਵੀ ਇੱਥੇ ਰਾਹੇ ਬਾਜ਼ਾਰ ਦੇ ਵਿੱਚ ਕੋਈ ਚਾਈਨਾ ਡੋਰ ਨਾਲ ਇੰਜਰ ਹੋਇਆ ਉਹਦੇ ਗੱਲ ਤੇ ਕਾਫੀ ਸਾਟਾ ਦੇਖੋ ਇਹਦੇ ਵਿੱਚ ਸਭ ਨਾਲੋਂ ਵੱਡੀ ਬੇਵਕੂਫੀ ਮਾਪਿਆਂ ਦੀ ਹੈ ਧਿਆਨ ਨਹੀਂ ਦਿੰਦੇ ਬੱਚਿਆਂ ਤੇ ਜਾਂ ਡੋਰ ਵੇਚਣ ਵਾਲਿਆਂ ਦੇ ਆਪਣੇ 4 ਪੈਸੇ ਇਕੱਠੇ ਕਰਨ ਪਿੱਛੇ ਜਿਹੜੇ ਬੰਦੇ ਦੇ ਇੰਜਰੀ ਹੋਈ ਆ ਉਹਦੇ ਵੋਕਲ ਡਾਕਟਰ ਨੇ ਦੱਸਿਆ ਕਿ ਵਾਇਸ ਦੇ ਵਿੱਚ ਉਹਦੀ ਆਵਾਜ਼ ਵੀ ਜਾ ਸਕਦੀ ਸੀਗੀ ਉਹਦੇ ਇੰਨੇ ਟਾਂਕੇ ਲੱਗੇ ਆ ਤੁਸੀਂ 5 ਮਿੰਟ ਤੇ ਆਪਣੇ ਇੰਜੋਏ ਪਿੱਛੇ ਕਿਸੇ ਦਾ ਪਤੰਗ ਵੱਢਣ ਪਿੱਛੇ ਕਿਸੇ ਦਾ ਜਾਨੀ ਨੁਕਸਾਨ ਕਰਵਾ ਰਹੇ ਹੋ ਤੁਸੀਂ ਬਹੁਤ ਮਾੜੀ ਗੱਲ ਹੈ ਇਹ ਦਰਾਹੇ ਸ਼ਹਿਰ ਦੇ ਵਿੱਚ ਇਹ ਘਟਨਾ ਵਾਪਰੀ ਆ ਤੇ ਅਸੀਂ ਮੌਕੇ ਤੇ ਪਹੁੰਚੇ ਹੈਲਪ ਬਸਟੇ ਸਾਨੂੰ ਕਾਲ ਆਈ ਸੀਗੀ ਵੀ ਕੋਈ ਅਨਨੌਨ ਰਾਹੀਰ ਹੈਗਾ ਤੇ ਅਸੀਂ ਜਿੰਨਾ ਵੀ ਉਹਦਾ ਬਿੱਲ ਹੈਗਾ ਅਸੀਂ ਆਪਣੀ ਇੱਕ ਦਰੀਆ ਐਨ ਜੀਓ ਵੱਲੋਂ ਉਹਨੂੰ ਫੇ ਕਰ ਰਹੇ ਆ ਬਿੱਲ ਨੂੰ ਦਰਾਹੇ ਗੱਲ ਕਰਦੇ ਜਿਸ ਤਰ੍ਹਾਂ ਕਿ ਲੋਕਾਂ ਨੇ ਦੱਸਿਆ ਕਿ ਇਹ ਬੰਦਾ ਜ਼ਖਮੀ ਹੋ ਕੇ गिर ਗਿਆ ਲੋਕ ਵੀਡੀਓ ਬਣਾਉਂਦੇ ਰਹੇ ਪਰ ਇਸ ਨੂੰ ਹਸਪਤਾਲ ਕਿਸੇ ਨੇ ਨਹੀਂ ਪਹੁੰਚਾਇਆ ਕੀ ਕਹਿਣਾ ਚਾਹੋਗੇ ਇਸ ਬਾਰੇ ਬਹੁਤ ਮਾੜੀ ਗੱਲ ਹੈ ਜੀ ਪਹਿਲਾਂ ਹਸਪਤਾਲ ਕੁਛ ਕੇ ਦੂਰੀ ਤੇ ਹੀ ਨੇ ਬੰਦਾ ਮਤਲਬ ਕਿ ਪੈਦਲ ਵੀ ਆ ਸਕਦਾ ਤੇ ਬਿਲਕੁਲ ਆਮੋ ਸਾਹਮਣੇ ਆ ਜਿਆਦਾ ਦੂਰ ਚ ਐਕਸੀਡੈਂਟ ਵੀ ਨਹੀਂ ਹੋਇਆ ਇਹ ਤੇ ਪਹਿਲਾਂ ਹਸਪਤਾਲ ਪਹੁੰਚਾਣਾ ਜ਼ਰੂਰੀ ਸੀ ਵੀਡੀਓ ਦੇ ਆਪਣੇ ਵਿਊਜ਼ ਲਈ ਇਹ ਕਰਨਾ ਬਹੁਤ ਗਲਤ ਗੱਲ ਹੈ ਮੰਦੀਪ ਜੀ ਚਾਈਨਾ ਦੌਰ ਨਾਲ ਹਾਦਸਾ ਦਰਸਤ ਵੇਖਤੀ ਆ ਸੀ ਤੁਹਾਡੇ ਹਸਪਤਾਲ ਕੀ ਸਥਿਤੀ ਹੈ ਜੀ ਇੱਕ ਲਗਭਗ 30 ਸਾਲਾ ਲੜਕਾ ਗੁਰਪ੍ਰੀਤ ਸਿੰਘ ਦਾ ਨਾਮ ਹੈ ਤੇ ਉਹ ਆਹ ਰਾਮਪੁਰ ਦਾ ਰਹਿਣ ਵਾਲਾ ਹੈ ਤੇ ਉਹ ਸਾਡੇ ਕੋਲੇ ਹੁਣੇ ਹੀ 10-15 ਮਿੰਟ ਪਹਿਲਾਂ ਆਇਆ ਸੀਗਾ ਉਹਦੇ ਚਾਇਨਾ ਡੋਰ ਦੇ ਨਾਲ ਗਲ ਦਾ ਕਾਫੀ ਹਿੱਸੇ ਦੇ ਵਿੱਚ ਕੱਟ ਲੱਗਿਆ ਸੀਗਾ ਜਿਸ ਤੋਂ ਬਲੀਡਿੰਗ ਕਾਫੀ ਹੋ ਰਹੀ ਸੀਗੀ ਬਟ ਹੁਣ ਪੇਸ਼ੈਂਟ ਸਟੇਬਲ ਹੈਗਾ ਤੇ ਪੇਸ਼ੈਂਟ ਦਾ ਟਰੀਟਮੈਂਟ ਚੱਲ ਰਿਹਾ ਸਰ ਕਿੰਨੇ ਸਟਿਚ ਲੱਗੇ ਨੇ ਲਗਭਗ 10 ਦੇ ਕਰੀਬ ਲੱਗੇ ਨੇ ਹੁਣ ਸਟਿਚ ਜੀ ਠੀਕ ਹੈ ਜੀ ਪੇਸ਼ੈਂਟ ਵੀ ਹਾਂਜੀ ਮਰੀਜ਼ ਦੀ ਸਥਿਤੀ ਹੁਣ ਸਟੇਬਲ ਹੈ ਤੇ ਮਰੀਜ਼ ਹੁਣ ਖਤਰੇ ਚੋਂ ਬਾਹਰ ਕਹਿ ਸਕਦੇ ਆ ਰਾਉ ਜੀ ਕਿ ਚਾਈਨਾ ਡੋਰ ਨਾਲ ਨੌਜਵਾਨ ਹਾਦਸਾ ਗ੍ਰਸਤ ਹੋਇਆ ਕੀ ਪੂਰਾ ਮਾਮਲਾ ਹੈ ਇਹ ਨਾ ਗੁਰਮੀਤ ਸਿੰਘ ਮੁੰਡਾ ਸੀਗਾ ਰੰਗ ਦਾ ਕੰਮ ਕਰਦਾ ਇੱਥੇ ਬਾਜੀਗਰ ਵਸਤੀ ਦੇ ਵਿੱਚ ਪਿੰਡ ਰਾਮਪੁਰ ਦਾ ਇਹ ਰੰਗ ਲੈ ਕੇ ਚੱਲਿਆ ਸੀਗਾ ਇਹ ਮੋਟਰਸਾਈਕਲ ਤੇ ਜਦੋਂ ਚੱਲਣ ਲੱਗਿਆ ਤਾਂ ਕੋਈ ਚੰ ਜਿਹੜੀ ਡੋਰ ਹੈ ਉਹ ਥੱਲੇ ਆ ਗਈ ਥੱਲੇ ਆਉਣ ਕਰਕੇ ਇਹਦੇ ਗੱਲ ਨੂੰ ਪੈ ਗਈ ਇਹਦੇ ਗੱਲ ਦੇ ਵਿੱਚ ਜ਼ਖਮ ਹੋ ਗਏ ਤੇ ਹੁਣ ਇਹਦੀ ਹਾਲਤ ਠੀਕ ਹੈ ਪੰਗੋ ਹਸਪੀਟਲ ਵਿੱਚ ਲੱਖਦਾ ਸਰ ਜਿਸ ਤਰ੍ਹਾਂ ਤੁਸੀਂ ਸਵੇਰ ਦੇ ਕਾਰਵਾਈ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਹੋ ਉਸ ਦੇ ਬਾਵਜੂਦ ਲੋਕ ਬੇਖੌਫ ਚైనా ਡਾਊਨ ਉੱਪਰ ਤੰਗੜਾ ਦੇ ਕੀ ਕਹਿਣਾ ਚਾਹੁੰਗੇ ਅਸੀਂ ਤਾਂ ਸਵੇਰ ਦੇ 7 ਵਜੇ ਤੇ ਜਿਹੜੇ ਹੈਗੇ ਆਪਣੇ ਦੋਰ ਨਾਲ ਵੀ ਇਹਨਾਂ ਦੀ ਚੈਕਿੰਗ ਵੀ ਕਰ ਰਿਹਾ ਆ ਥਾਂ-ਥਾਂ ਤੇ ਕਮਰਾਂ ਤੇ ਵੀ ਜਾ ਰਹੇ ਆ ਤੇ ਸਾਰੇ ਪਾਸੇ ਅਸੀਂ ਤਾਂ ਚైనా ਡਾਊਨ ਨੂੰ ਗ੍ਰਿਪ ਕਰਨ ਦੀ ਕੋਸ਼ਿਸ਼ ਕਰ ਰਿਹਾ ਬਾਅਦ ਤੋਂ ਵੱਧ ਸਾਡੀਆਂ ਪਾਰਟੀਆਂ ਵੀ ਗਈਆਂ ਹੋਈਆਂ ਨੇ ਡਰੋਨ ਵਗੈਰਾ ਨਾਲ ਵੀ ਅਸੀਂ ਤਾਂ ਚੈੱਕ ਕਰ ਰਹੇ ਹਾਂ